ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਢਿੰਗੜ, ਤਹਿਸੀਲ ਫੂਲ ਤੇ ਮਿੱਤਰੋ ਜ਼ਿਲ੍ਹਾ ਹੈਗਾ ਬਠਿੰਡਾ। ਬਾਈ ਜਗਜੀਤ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਬਾਈ ਦੇ ਘਰੋਂ ਵੀਡੀਓ ਪਾ ਚੁੱਕੇ ਹਾਂ, ਘਰੇਲੂ ਮਿੱਤਰੋ ਇਹ ਵੀਡੀਓ ਹੈ ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਸੋ ਅੱਜ ਪਹਿਲਾਂ ਸੁਬਾਹ ਵੀ ਮਿੱਤਰੋ ਇੱਕ ਚੰਗੀ ਨੀਲੀ ਰਾਵੀ ਮੱਝ ਦੀ ਪਾਈ ਸੀ, ਉਸ ਤੋਂ ਬਾਅਦ ਫੂਲ ਵਾਲੀ ਵੀ ਚੰਗੀ ਮੱਝ ਸੀ ਤੇ ਆਹ ਵੀ ਮਿੱਤਰੋ ਜਿਹੜੀ ਚੰਗੇ ਦੁੱਧ ਵਾਲੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਕੋਈ ਬਰੀਡ ਤੇ ਮਿੱਤਰੋ ਕੰਮ ਕਰਨਾ ਚਾਹੁੰਦਾ, ਕੋਈ ਮੁਕਾਬਲਿਆਂ ਦੇ ਵਿੱਚ ਲੜਨਾ ਚਾਹੁੰਦਾ, ਤਾਂ ਇਹ ਮੱਝ ਵੀ ਤੁਸੀਂ ਬਾਈ ਜ਼ਰੂਰ ਬਾਈ ਦੇ ਨਾਲ ਸੰਪਰਕ ਕਰਿਓ। ਬਾਈ ਦੇ ਨਾਲ ਗੱਲਬਾਤ ਕਰਦੇ ਆ ਵੀ ਕਿਹੜੇ ਸੀਮਨ ਤੋਂ ਜਾਂ ਕਿਹੜੇ ਸਾਹਣ ਤੋਂ ਗੱਭਣ ਹੈ ਤੇ ਕਿੰਨਾ ਦੁੱਧ ਸੀ, ਕਿਹੜਾ ਸੂਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਵਧੀਆ ਬਾਈ ਜੀ।
ਠੀਕ ਹੈ ਸਿਹਤਾਂ?
ਹਾਂਜੀ, ਜਮਾਂ ਚੜ੍ਹਦੀ ਕਲਾ।
ਤੇ ਆਪਣਾ ਜਿਹੜਾ ਪਿੰਡ ਹੈਗਾ ਢਿੰਗੜ ਹਨਾ?
ਹਾਂ, ਢਿੰਗੜ ਪਿੰਡ ਆ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਫੂਲ ਤੋਂ 4 ਕਿਲੋਮੀਟਰ, 5 ਕਿਲੋਮੀਟਰ।
ਫੂਲ ਤੋਂ 5 ਕਿਲੋਮੀਟਰ ਰਹਿ ਜਾਂਦਾ ਜੀ। ਭਾਈ ਰੂਪੇ ਤੋਂ 7 ਕਿਲੋਮੀਟਰ ਆ ਜਾਂਦਾ।
ਹਾਂਜੀ, ਭਾਈ ਤੋਂ 7, ਭਾਈ ਰੁਪਏ 7 ਕਿਲੋਮੀਟਰ।
ਹਾਂ ਹਾਂ, ਤਪੇ ਤੋਂ 9 ਕਿਲੋਮੀਟਰ ਰਹਿ ਜਾਂਦਾ।
ਠੀਕ ਹੈ। ਤਪੇ ਤੋਂ 9 ਨੇੜੇ। ਇਹ ਰਾਈਆ ਢਿੰਗੜ ਦੇ ਨਾਂ ਤੇ ਜਾਣਿਆ ਜਾਂਦਾ ਹਨਾ?
ਰਾਈਆ ਢਿੰਗੜ, ਰਾਈਆ, ਹਾਂਜੀ, ਰਾਈਆ ਢਿੰਗੜ।
ਦੋਨੇ ਪਿੰਡ ਇਕੱਠੇ ਹੀ ਆ, ਕਿਲੋ 2 ਕਿਲੋਮੀਟਰ ਦਾ ਸੰਨ ਹੀ ਆ ਹਨਾ?
ਹਾਂਜੀ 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 ਹਾਂਜੀ
ਠੀਕ ਹੈ। ਤੇ ਇਹ ਜਿਹੜੀ ਆਪਾਂ ਹੁਣ ਮੱਝ ਦਿਖਾਈ ਆ, ਪਹਿਲਾਂ ਤਾਂ ਆਪਣਾ ਕਿਵੇਂ ਰਿਹਾ ਰਿਸਪੌਂਸ ਪਹਿਲਾਂ ਵੀਡੀਓ ਤੋਂ ਆਪਾਂ?
ਹਾਂਜੀ। ਪਹਿਲਾਂ ਵਧੀਆ, ਬਹੁਤ ਵਧੀਆ ਰਿਹਾ ਜੀ, ਪੂਰਾ ਚੜ੍ਹਦੀ ਕਲਾ ਦਾ ਕੰਮ ਰਿਹਾ ਜੀ ਪਹਿਲਾਂ ਤਾਂ।
ਠੀਕ ਸੀ? ਠੀਕ ਹੈ।
ਹਾਂਜੀ,
ਤੇ ਐਕਟਿਵ ਵੀ ਪਰ ਉਹੀ ਕੰਮ ਹੋਣਾ ਚਾਹੀਦਾ।
ਪੂਰਾ ਕੰਮ ਸਿਰੇ ਹੀ ਰੱਖਣਾ ਜੀ ਆਪਾਂ, ਵਾੜਾ ਦਿਖਾਉਣਾ ਜੀ।
ਓਕੇ ਓਕੇ। ਹੁਣ ਆ ਜਿਹੜੀ ਆਪਾਂ ਮੱਝ ਦਿਖਾਈ ਆ ਹਨਾ, ਇਹਦਾ ਮੇਨ ਪਹਿਲਾਂ ਸੂਆ ਕਿਹੜਾ?
ਹਾਂਜੀ, ਇਹ ਮੈਂ ਤੀਜਾ ਸੂਆ ਗਈ ਜੀ। ਹਾਂਜੀ, ਨਾ ਤੀਜਾ ਸੂਆ ਜੀ।
ਤੀਜਾ ਕਿ ਚੌਥਾ ਹੋ? ਤੀਜਾ।
ਹਾਂਜੀ, ਹਰਿਆਣੇ ਤੋਂ ਆਈ ਮੱਝ, ਹਿਸਾਰ ਦੀ ਮੱਝ ਆ ਇਹ।
ਹਿਸਾਰ ਤੋਂ ਆਈ ਵੀ ਆ।
ਹਾਂਜੀ, ਤੀਜੇ ਸੂਏ ਜੀ, ਤੀਜੇ ਸੂਏ ਸੂਣਾ ਜੀ ਮੱਝ।
ਠੀਕ ਆ। ਤੀਜੇ ਸੂਏ, ਤੀਜੇ ਸੂਏ ਸੂਣਾ।
ਹਾਂਜੀ,
ਦੁੱਧ ਇਹਨੇ ਕਿੰਨਾ ਕੱਢਿਆ ਜੀ?
ਦੁੱਧ ਇਹਨੇ ਦੂਜੇ ਸੂਏ ਆਪਣੇ ਕੋਲੇ ਜੀ 20 ਪਲੱਸ ਕੱਢਿਆ, ਆਪਾਂ ਘਰੇ ਚੋਇਆ ਜੀ।
20 ਪਲੱਸ। ਨਹੀਂ, ਕਈ ਭਰਾ ਕਹਿੰਦੇ ਨਾ 20 ਗੱਪ ਵਾਲਾ ਹੁੰਦਾ ਹਨਾ।
ਉਹ ਕਹਿਣ ਨੂੰ ਤਾਂ ਕਿਹਾ ਜਾਂਦਾ ਜੀ, ਪਰ ਹੈ ਦੇਖੋ ਮੱਝ ਵੀ ਦੇਖੋ ਤੁਸੀਂ, ਹਜੇ 24 ਤਰੀਕ ਨੂੰ ਦਿਨ ਪੂਰੇ ਆ ਜੀ ਉਹਦੇ।
ਹਾਂ, ਕਿੰਨੇ ਦਿਨ ਲਊਗੀ ਹਜੇ? 24 ਨੂੰ।
ਹਾਂਜੀ,
ਇਹ ਤਾਂ ਕੱਚੀ ਬਹੁਤ ਪਈ ਆ ਹਨਾ।
ਕੱਚੀ ਬਹੁਤ ਪਈ ਹੈ ਜੀ ਤਾਂ।
ਵੈਸੇ ਤਾਂ ਮਿੱਤਰੋ ਗਾਂ ਦੀ ਵੀਡੀਓ ਬਣਾਉਣ ਆਏ ਸੀ ਤੇ ਬਾਈ ਕਹਿੰਦਾ ਚੱਲ ਆਹ ਮੱਝ ਦਿਖਾ ਦਿੰਨੇ ਆ, ਵੇਗੀ ਠੀਕ ਆ, ਨਹੀਂ ਇਹਨੂੰ ਦੁਬਾਰੇ ਤਿਆਰ ਕਰਕੇ ਵੀਡੀਓ ਪਾਵਾਂਗੇ ਹਨਾ।
ਹਾਂ, ਜੇ ਵੇਚੀ ਤਾਂ ਠੀਕ ਆ ਜੀ, ਰੇਟ ਲੱਗ ਗਿਆ ਤਾਂ ਨਹੀਂ, ਜੇ ਸੂਪ ਵੀ ਆਪਾਂ ਦੁੱਧ ਚਵਾ ਕੇ ਵੀਡੀਓ ਪਾਵਾਂਗੇ ਮੱਝ ਦੀ, ਚਵਾ ਕੇ, ਚਵਾ ਕੇ।
ਹਾਂ, ਚਵਾ ਕੇ ਪਾਉਣੀ ਆ, ਦਿਖਾਉਣਾ 20 ਲੀਟਰ।
ਹਾਂ, ਪੂਰਾ ਦਿਖਾ ਦਾਂਗੇ ਜੀ, ਕੋਈ ਚੱਕਰ ਹੀ ਨਹੀਂ ਆਪਾਂ ਨੂੰ।
ਠੀਕ ਹੈ।
ਜਿਹੜਾ ਰੇਟ ਲੱਗ ਗਿਆ ਤਾਂ ਵੇਚ ਵੀ ਦੇਵਾਂਗੇ, ਨਹੀਂ ਚਵਾ ਕੇ ਵੇਚਾਂਗੇ ਮੱਝ।
ਹਾਂਜੀ ਹਾਂਜੀ, ਓਕੇ।
ਹਾਂਜੀ, ਫਿਰ ਵੇਚ ਦਾਂਗੇ ਜੀ।
ਜੇ ਰੇਟ ਵਧੀਆ ਮਿਲ ਗਿਆ ਤਾਂ ਵੇਚ ਦਿਓਗੇ, ਨਹੀਂ ਦਿਖਾਉਣਾ ਵੀ ਮੰਨ ਲਾ ਕੱਲ੍ਹ ਨੂੰ ਅਗਲਾ ਐਂ ਨਹੀਂ ਕਹਿ ਦੂਗਾ ਵੀ ਊਂ ਹੀ ਕਹਿਤਾ 20 ਹਨਾ।
ਹਾਂ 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 ਹਾਂ, ਆਪਣੇ ਕੋਲ ਪਹਿਲਾਂ ਮੱਝਾਂ ਵੇਚੀਆਂ, ਵੀਡੀਓ ਦੀ ਵੇਚੀਆਂ, ਆਪਣੇ ਕੋਲ ਸਾਰੀਆਂ ਮੱਝਾਂ 16 17 ਪਲੱਸ ਹੁੰਦੀਆਂ।
ਹਾਂਜੀ, ਠੀਕ ਹੈ। ਹੁਣ ਇਹਨੇ ਮੰਨ ਲਾ 20 ਲੀਟਰ ਦਿੱਤਾ, ਤੀਜੇ ਸੂਏ ਸੂਣੀ ਆ।
ਹਾਂ ਹਾਂ, ਤੀਜੇ ਸੂਣਾ ਜੀ।
ਕਿਹੜੇ ਟੀਕੇ ਤੋਂ ਗੱਭਣਾ, ਕਿਸਾਨ ਤੋਂ ਗੱਭਣਾ?
ਇਹ ਵੀ ਆਪਣੇ ਨਾਲ ਦੇ ਪਿੰਡ ਰਾਈਏ ਬੂਰਾ ਸਾਹਣ ਆ।
ਹਾਂਜੀ, ਬੂਰਾ ਸਾਹਣ।
ਹਾਂ, 18 ਲੀਟਰ ਮੱਝਾਂ ਦਾ ਕੱਟਾ ਗਾ ਉਹ ਤੋਂ ਡਾਇਰੈਕਟ ਕ੍ਰਾਸ ਹੋਈ ਵੀ ਹੈ, ਟੀਕਾ ਕੋਈ ਨਹੀਂ ਭਰਿਆ ਹੋਇਆ ਇਹਦੇ।
ਠੀਕ ਹੈ। ਟੀਕਾ ਨਹੀਂ ਭਰਿਆ।
ਨਾ ਟੀਕਾ ਨਹੀਂ ਭਰਿਆ, ਬੂਰੇ ਤੋਂ ਗੱਭਣ ਹੋਈ ਵੀ ਹੈ।
ਠੀਕ ਹੈ। ਠੰਡੀ ਸੀਲ ਕਿਵੇਂ ਆ?
ਠੰਡੀ ਹਿਲ ਪੂਰੀ ਆ ਜੀ, ਕੋਈ ਚੱਕਰ ਨਹੀਂ ਆ ਜੀ।
ਕਿੰਨਾ ਕੁ ਟਾਈਮ ਮਿਲਦੀ ਆ, ਬੋਲਦੀ ਆ, ਕਤਾਰਾਂ ਦਿੰਦੀ ਆ, ਇਹਦਾ ਵੀ ਸਾਰਾ
ਉਹਦਾ ਨਾਰਮਲ ਬਸ ਤਿੰਨ ਕੁ ਹੀਟ ਰੱਖਦੀ ਆ, ਦੋ ਦਿਨ ਤਾਰਾਂ ਦੇ ਇੱਕ ਤੀਜੇ ਨਾਲ ਬੋਲਦੀ ਆ।
ਠੀਕ ਹੈ, ਬੋਲਦੀ ਹੈ, ਕਿਉਂਕਿ ਐ ਨਾ ਕਈ ਭਰਾ ਹੁਣ ਜਿਹੜਾ ਮਹਿੰਗਾ ਪਸ਼ੂ ਹੈ ਉਹਦਾ ਆਪਾਂ ਨੂੰ ਫਰਜ਼ ਬਣਦਾ ਦੱਸਣ ਦਾ ਵੀ ਇਹ ਕਿਵੇਂ ਰਹਿੰਦੀ ਹੈ।
ਹਾਂ।
ਮੰਨ ਲਾ ਟੀਕੇ ਭਰਾ ਕੇ ਦੇਖਿਆ ਕਿ ਟੀਕੇ?
ਨਹੀਂ, ਪਹਿਲਾਂ ਦੇ ਦੋ ਹੀਟਾਂ ਮੈਂ ਟੀਕਾ ਭਰਾਇਆ ਨਹੀਂ।
ਹਾਂ,
ਪਹਿਲਾਂ ਮੈਂ 22 ਨਾਲ ਕੱਢ ਲਈ ਸੀਗੀ, ਦੂਜੀ 1.5 ਮਹੀਨੇ ਕੱਢ ਲਈ ਸੀਗੀ।
ਠੀਕ ਹੈ,
ਫਿਰ ਇਹ 2.5 ਮਹੀਨੇ ਬਾਅਦ ਬੋਲੀ ਸੀਗੀ, ਆਪਾਂ ਸਿੱਧਾ ਡਾਇਰੈਕਟ ਕਰੋ ਕਰਾਈ ਸੀਗੀ।
ਓਕੇ,
ਆਪਾਂ ਘਰੇ ਰੱਖਣ ਦਾ ਆਪਣਾ ਇਰਾਦਾ ਸੀਗਾ, ਬੂਰਾ ਕੱਟ ਰੋਕ ਲਗਾਵਾਂਗੇ ਤੋਂ।
ਠੀਕ ਹੈ।
ਹੁਣ ਵਿੱਚ ਦਾ ਪ੍ਰੋਗਰਾਮ ਬਣ ਗਿਆ ਜੀ।
ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰ ਪਸ਼ੂ ਵੱਧ ਜਾਂਦੇ ਆ ਹਨਾ।
ਹਾਂਜੀ।
ਠੀਕ ਹੈ, ਹਜੇ ਦਿਨ 24 ਤਰੀਕ ਨੂੰ।
ਦਿਨ 24 ਤਰੀਕ ਨੂੰ ਇਹ ਦਿਨਾਂ ਮੁਤਾਬਕ ਪੂਰੇ ਆ ਜੀ।
ਠੀਕ ਹੈ, ਦਿਨ ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਆ, ਖੁੱਲੀ ਝੋਲੀ ਦੀ ਹੈ। ਤੋਰੋ ਜੀ ਨੂੰ ਮੜੀ ਫਿਰ। ਦੁੱਧ ਬਾਈ ਕਹਿੰਦਾ ਵੀ ਪੂਰਾ 20 ਕੱਢਿਆ, ਬੂਰੇ ਤੋਂ ਗੱਭਣ ਹੈ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ, ਅੱਜ 20 ਵਾਲੀਆਂ ਹੀ ਚੱਲੀ ਜਾਂਦੀਆਂ। ਸੋ ਜਿਹੜੇ ਵੀ ਵੀਰ ਭਰਾ ਨੂੰ ਕੋਈ ਬਰੀਡ ਤੇ ਮਿੱਤਰੋ ਕੰਮ ਕਰਨਾ ਚਾਹੁੰਦਾ ਤੇ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਮੋੜ ਲਈ ਕੱਦ ਕਾਠ ਵੀ ਮਿੱਤਰੋ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ, ਚੰਗਾ ਵਜਨ ਹੈ, ਸਿਹਤ ਪੱਖੋਂ ਵੀ ਸੋਹਣੀ ਹੈ। ਤੇ ਸਿੰਘ ਹਾਂਜੀ ਬੰਦ ਬੰਦ, ਚਲੋ ਇੱਥੇ ਬੰਦ ਬੰਦ।
ਕੀ ਬਣ ਕੀ ਬਣ
ਤੇ ਫਿਰ ਰੇਟ ਕੀ ਕਰਤਾ ਜੀ?
ਰੇਟ ਇਹਦਾ ਕਰਦਾ ਜੀ ਆਪਾਂ 1,90,000।
190।
ਹਾਂਜੀ।
ਥੋੜਾ ਜਿਹਾ ਮੰਦਾ ਚੱਲੀ ਜਾਂਦਾ।
ਦੁੱਧ ਵੀ ਦੋ ਜਣਾ ਕੱਢਣਾ ਜੀ ਇਹਨੇ, ਖੁਰਾਕ ਇੱਕ ਦੀ ਖਾਣੀ ਹੈ, ਸੰਭਾਈ ਇੱਕ ਦੀ, ਦੁੱਧ ਦੋ ਜਣਾ ਕੱਢੂਗੀ।
ਹਾਂ, ਦੁੱਧ ਦੋ ਜਿੰਨਾ ਕੱਢਣਾ ਹਨਾ, ਇਹ ਵੀ ਗੱਲ ਹੈਗੀ ਹੈ।
ਹਾਂਜੀ।
ਆਮ 10 11 ਚ ਹੀ ਰਹਿ ਜਾਂਦੀਆਂ।
10 11 ਕੋਈ ਲੱਖ ਤੋਂ ਘੱਟ ਰਹਿੰਦਾ ਜੀ ਝੋਟੀ ਵਧੀਆ ਮੱਝ ਦਾ ਕੁਆਲਿਟੀ।
ਹਾਂ, ਲੱਖ ਤੋਂ ਲੱਖ ਦੇ ਨੇੜੇ ਤੇੜੇ 10 11 ਵਾਲੀ ਫਿਰਦੀ ਹੈ, ਇਹਨੇ ਵੀ।
ਬਾਕੀ ਹਰਿਆਣੇ ਤੋਂ ਆਈ ਮੋਹਰਾ ਮੱਝ ਆ ਪੂਰੀ।
ਹਾਂਜੀ ਹਾਂ, ਠੀਕ ਹੈ। ਹੁਣ ਆਪਾਂ ਚਲੋ ਦੂਜੇ ਨੰਬਰ ਤੇ ਕਰਦੇ ਆ, ਵਹਿੜ ਦਿਖਾਉਣੇ ਆ ਹਨਾ।
ਥੱਲੇ ਦੋ ਪੈਗ 18। ਹਾਂਜੀ।
ਇਹ ਸੂਆ
ਇਹ ਸੂਆ ਪਹਿਲਾ ਜੀ, ਪਹਿਲਾ ਸੂਆ ਜੀ।
ਪਹਿਲਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਦਿਨ ਰਹਿ ਗਏ ਜੀ 5 ਸੂਣ ਚ।
5 ਦਿਨ।
ਹਾਂ, 5 ਦਿਨ ਤਰੀਕ ਮੁਤਾਬਕ ਰਹਿੰਦੇ ਆ।
ਠੀਕ ਹੈ, ਥੋੜੀਆਂ ਭਲਾਂ ਕਰੀਆਂ ਵੀ ਹਨਾ।
ਭਲਾ ਕਰਦੇ ਜੀ।
ਚਲੋ ਕਈ ਵਾਰ ਪਸ਼ੂ ਕਰ ਜਾਂਦਾ ਹਨਾ।
ਲੈ ਜਾਓ, 2 ਦਿਨ ਵੱਧ ਲੈ ਜੇ, ਪਹਿਲਾਂ ਸੂਆ ਇੱਕ ਦਿਨ ਉਹ ਟਾਈਮ ਦੱਸੂਗਾ।
ਠੀਕ ਹੈ, ਹਾਂ ਤੋਰੋ ਜੀ ਇਹਨੂੰ ਵੀ ਮਾੜਾ ਜਿਹਾ, ਥੋੜ੍ਹੀਆਂ ਭਲਾ ਨੇ, ਕਿਉਂਕਿ ਮਿੱਤਰੋ ਪਹਿਲਣਾ ਦੇ ਆ ਜਾਂਦੀਆਂ ਹੁੰਦੀਆਂ, ਫੇਰ ਹੀ ਲੇਵਾ ਬਣਦਾ, ਕਿਉਂਕਿ ਖੁੱਲਾ ਲੇਵਾ ਬਣਾਉਂਦੀਆਂ ਨੇ। ਫਿਰ ਕੱਦ ਕਾਠ ਇਹਦਾ ਵੀ ਠੀਕ ਹੈ ਮਿੱਤਰੋ, ਰੰਗ ਰੁੰਗ ਬਹੁਤ ਚੰਗਾ। ਬੰਨ ਦਿਓ ਜੀ, ਬੰਨ ਦਿਓ ਇਹਨੂੰ ਵੀ, ਬੰਨ ਦਿਓ ਪੰਜੇ ਇੱਥੇ ਬੰਨ ਦਿਓ, ਇੱਧਰ ਤਾਂ ਫਿਰ ਐ ਨਾ ਪਸ਼ੂ ਡਰਦਾ ਹੁੰਦਾ। ਇੱਕ ਥੋੜਾ ਜਿਹਾ ਥਣ ਮੋਟਾ ਕਰਦੀ ਆ ਕਿਉਂਕਿ ਭਲਾ ਕਰਕੇ। ਠੀਕ ਹੈ, ਕੁਛ ਬੈਠਣ ਉੱਠਣ ਨਾ ਹੋ ਜਾਂਦਾ ਹਨਾ।
ਹਾਂਜੀ, ਪੂਰਾ ਫਰਕ ਪੈ ਗਿਆ।
ਠੀਕ ਹੈ, ਇਹਦੇ ਕੋਈ ਟੀਕਾ ਜ਼ਿਆਦਾ ਕਿ ਕਿਵੇਂ ਆ?
ਨਹੀਂ, ਟੀਕਾ ਤਾਂ ਕੋਈ ਜ਼ਿਆਦਾ ਨਹੀਂ, ਨਾਰਮਲ ਟੀਕਾ ਧਰਿਆ ਵਾ 350 ਰੁਪਈਏ ਵਾਲਾ।
ਠੀਕ ਹੈ, ਰਿਕਾਰਡ ਨਹੀਂ।
ਹਾਂ, ਕੋਈ ਰਿਕਾਰਡ ਨਹੀਂ ਪਤਾ ਆਪਾਂ ਨੂੰ। ਹਾਂ।
ਠੀਕ ਹੈ, ਤੇ ਮਾਂ ਦਾ ਕੀ ਰਿਕਾਰਡ ਸੀ ਕੁਛ?
ਮਾਂ ਦਾ ਤੇ ਆਪਣਾ ਸੀਗਾ 24 ਕਿਲੋ ਦਾ, ਦੂਜੇ ਸੂਏ ਦਾ ਰਿਕਾਰਡ ਸੀਗਾ।
24 ਕਿਲੋ। ਠੀਕ ਹੈ, ਕੀ ਰੇਟ ਕਰਤਾ ਜੀ ਇਹਦਾ ਫਿਰ ਆਪਾਂ?
ਹਾਂ, ਤੀਜੇ ਸੂਏ। ਇਹਦਾ ਰੇਟ ਕਰਤਾ ਜੀ 82,000 ਰੁਪਏ।
82,000 ਮਾਨਤਾਨ ਹੋ ਜਾਊਗਾ।
82,000। ਮਾਨਤਾਨ ਕਰਾਂਗੇ ਜੀ, ਕੋਈ ਚੱਕਰ ਨਹੀਂ, ਖੁੱਲ੍ਹ ਕੇ ਕਰਾਂਗੇ ਜੀ।
ਠੀਕ ਹੈ, ਤੇ ਫੋਨ ਨੰਬਰ ਜੀ ਆਪਣਾ?
98721
98721, ਹਾਂਜੀ, 39960।
39 960। ਹਾਂਜੀ।
98721 39960 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।